ਅੱਜ ਉਹ ਯਾਰ ਚਾਰਜਰ ਘੱਟ ਵਾਲਾ ਫੇਸਬੁੱਕ ਤੇ ਪਾ ਦਿੰਦੇ। ਨਹੀਂ, ਪਹਿਲਾਂ YouTube ਤੇ ਚੱਲਦੇ ਹਾਂ, ਜੇ ਲਾਈਵ ਆ ਜਾਣ ਦੇ ਬੰਦੇ ਤੇ ਬੰਦੇ ਦੇਖਣ ਆਪਾਂ ਨੂੰ ਲਾਈਵ। ਬਾਈ ਜੀ ਲੁਧਿਆਣੇ ਜਾਂਦੇ ਸੀ ਅੱਜ, ਨਾ ਪਿਆ ਕਿਸੇ ਬੰਦੇ ਦਾ, ਬੰਦਾ ਵੀ ਹੈਗਾ ਆਪਦੇ ਆਪ ਨੂੰ ਕਾਫੀ ਵੱਡਾ ਥੰਮ ਕਹਾਉਂਦਾ ਇਹ ਬਾਈ ਸੰਧੂ, ਮੇਜਰ ਸੰਧੂ।
ਇੰਗਲੈਂਡ ਚ। ਹਾਂ,
ਅਸੀਂ ਕਿਹਾ ਫਿਰ ਅਸੀਂ ਕਿਹੜਾ ਘਾਟਾ ਬਾਈ, ਕਿਉਂ ਬਾਈ ਜੀ?
ਉਹ ਗੱਲ ਐ ਆ ਯਾਰ, ਉਹ ਡੀਲਰਾਂ ਨੂੰ ਹੀ ਦੁੱਖ ਲੱਗੂਗਾ ਵੀ ਕਿਉਂ ਸਾਡੇ ਧੰਦੇ ਬੰਦ ਕਰਾਉਂਦਾ।
ਹਾਂ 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 ਮੇਨ
ਬੱਬਰ ਸ਼ੇਰ ਮਾਂ ਨੇ ਜੰਮਿਆ ਭਗਵੰਤ ਮਾਨ। ਉਹ ਕਹਿੰਦੇ ਉਹ ਗੱਲ ਹੋ ਜੂ ਹੁਣ ਵੀ ਸੌਂ ਜਾ ਪੁੱਤ ਸੌਂ ਜਾ, ਨਹੀਂ ਤਾਂ ਗੱਬਰ ਸਿੰਘ ਆਜੂ।
ਹਾਂ ਮੇਨ ਗੱਲ ਇਹ
ਚਿੱਟੇ ਵਾਲੇ ਕਿਸੇ ਟਾਈਮ ਐ ਕਿਹਾ ਕਰਨਗੇ, ਸੌਂ ਜਾ ਸੌਂ ਜਾ ਟਿਕ ਜਾ, ਨਹੀਂ ਤਾਂ ਭਗਵੰਤ ਮਾਨ ਆਜੂ, ਐ ਕਿਹਾ ਕਰਨਗੇ ਵੀ ਟਿਕ ਜਾ, ਹੈਂ ਚਿੱਟੇ ਵਾਲੇ।
ਬਾਈ। ਇਹਨੂੰ ਮੰਨਣ ਵਾਲੀ ਇੱਕ ਗੱਲ ਤਾਂ ਮੰਨਣ ਵਾਲੀ ਆ ਵੀ ਚਿੱਟੇ ਚੁੱਟੇ ਵਾਲੇ ਤਾਂ ਬਾਈ ਦਿਖਦੇ ਦੁਖਦੇ ਤਾਂ ਹੈ ਨਹੀਂ ਹੁਣ, ਮਾੜੇ ਮੋਟੇ ਹੋਣਗੇ ਜੇ ਵੀ ਹੋਣਗੇ, ਪਰ ਊਂ ਜਿਵੇਂ ਪਹਿਲਾਂ ਦਿਖਦੇ ਹੁੰਦੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ, ਉਹ ਨਹੀਂ ਦਿਖਦੇ ਹੈਗੇ।
ਹਾਂ ਸਹੀ ਗੱਲ। ਹਾਂ ਹਾਂ,
ਪਹਿਲਾਂ ਤਾਂ ਯਾਰ ਸਾਲੇ ਮੁੰਡੇ ਵੀ, ਨੌਜਵਾਨ ਮੁੰਡੇ ਵੀ।
ਨਾ ਨਾ, ਪੰਜ ਸਾਲ ਪਹਿਲਾਂ, ਦੋ ਸਾਲ ਪਹਿਲਾਂ ਮੈਂ ਕਹਿੰਦਾ ਮੇਲੇ ਲੱਗਦੇ ਸੀ, ਆ ਦੋ ਕਿ ਤਿੰਨਾਂ ਮਹੀਨਿਆਂ ਤੇ ਹੋਇਆ ਯਾਰ।
ਹਾਂ, ਜਿਹੜਾ ਹੁਣ ਸਖਤਾਈ ਜ਼ਿਆਦੇ ਹੋਈ ਆ, ਪਹਿਲਾਂ ਪਹਿਲਾਂ ਸਖਤਾਈ ਘੱਟ ਸੀਗੀ।
ਹਾਂ ਹੁਣ ਹੋਇਆ। ਹਾਂ ਪਹਿਲਾਂ ਨਹੀਂ, ਦੇਖੋ ਪਹਿਲਾਂ ਐਵੇਂ ਕਹੀਏ ਯਾਰ, ਸਿੱਧੀ ਗੱਲ ਆ, ਆਮ ਆਦਮੀ ਪਾਰਟੀ ਸਰਕਾਰ ਨੇ ਕੁਛ ਨਹੀਂ ਕੀਤਾ।
ਹਾਂ,
ਆ ਤਿੰਨ ਮਹੀਨੇ ਪਹਿਲਾਂ ਨਜ਼ਾਰਾ ਲਿਆਤਾ ਹੁਣ ਬਸ। ਗੱਲ ਸੱਚੀ ਐਵੇਂ ਜਿਹੜੀ ਸਾਲ ਪਹਿਲਾਂ ਲਾ ਲਓ, ਆ ਜਿਹੜੇ ਹੁਣ ਦੋ ਕੁ ਮਹੀਨੇ ਜਿੱਦਣ ਤੋਂ ਨਾਰੰਗਵਾਲ ਤੋਂ ਕੰਮ ਤੁਰਿਆ, ਮੈਂ ਕਹਿੰਦਾ ਸਵਾਦ ਆ ਗਿਆ।
ਹੁਣ ਤਾਂ ਬਾਈ ਹਾਂ ਬਾਈ ਚਿੱਟੇ ਚਿੱਟੇ ਦਾ ਜਿਹੜਾ ਕੰਮ ਚੱਲਿਆ ਨਾ ਬਾਈ ਜੀ, ਉਹ ਪਿੰਡ ਨਾਰੰਗਵਾਲ, ਹਲਕਾ ਗਿੱਲ, ਜ਼ਿਲ੍ਹਾ ਲੁਧਿਆਣਾ ਤੇ ਨੀਅਰ ਡੇਹਲੋਂ ਜਿਹੜਾ ਚਿੱਟੇ ਦਾ ਕੰਮ ਤੁਰਿਆ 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 ਬਾਈ, ਜਾਣੀ ਕਿ ਮੰਨ ਲਾ ਵੀ ਘਰ ਢਾਇਆ ਜਿਹੜਾ, ਉਹ ਬਾਈ ਸਾਡੇ ਹਲਕੇ 'ਚ ਢਾਇਆ ਵਾ, ਤੇ ਉਹ ਸਰਦਾਰ ਐਮਐਲਏ ਜੀਵਨ ਸਿੰਘ ਸੰਗੋਵਾਲ ਦੇ ਰਹਿਨਮਾਈ ਹੇਠ ਢਿਆ।
ਐ ਐ ਚੱਲੇ ਸਾਡਾ ਬੱਬਰ ਸ਼ੇਰ। ਹੂੰ ਹਾਂ ਹਾਂ, ਉਹ ਯਾਰ ਐਡਾ ਦਿਮਾਗ ਖਰਾਬ ਗੁੰਡਿਆਂ ਦਾ ਦੱਸ, ਅਸੀਂ ਤਾਂ ਕਿੰਨੇ ਚਿਰ ਦੇ ਵੇਚਦੇ ਆ, ਕੀ ਕਰੇਗਾ ਤੂੰ ਸਰਪੰਚ? ਤੇਰੇ ਵਰਗੇ ਵੀਹ ਸਰਪੰਚ ਇੱਥੇ ਤੁਰੇ ਫਿਰਦੇ ਆ, ਦੇਖ ਲੈ ਕਿੱਡਾ ਦਿਮਾਗ ਖਰਾਬ।
ਹਾਂ ਬਾਈ, ਸਰਪੰਚ ਨੂੰ ਗਾਲਾਂ ਕੱਢਣੀਆਂ ਕਿਤੇ ਯਾਰ ਕੋਈ ਸਾਲਾ ਖਾਲਾ ਜੀ ਦਾ ਵਾੜਾ ਵਾ।
ਹਾਂ
ਚਿੱਟਾ ਵੇਚਦੀ ਸੀ ਜਨਾਨੀ ਜਿਹਨੇ ਸਰਪੰਚ ਨੂੰ ਗਾਲਾਂ ਕੱਢੀਆਂ।
ਹੂੰ
ਤੁਸੀਂ ਦੇਖ ਲਓ, ਜਨਾਨੀ ਦਾ ਘਰ ਵੀ ਢਾਤਾ। ਉਹ ਬਾਈ ਜੀ ਗਿੱਲ ਹਲਕੇ ਤੋਂ ਚੱਲੀ ਆ ਜਿਹੜੀ ਪਹਿਲ ਚੱਲੀ ਆ। ਤੇ ਦੂਜੀ ਗੱਲ ਬਾਈ, ਸਾਡੇ ਹਲਕੇ ਦੇ ਵਿੱਚ ਚਿੱਟਾ ਐਨ ਜਮਾ ਹੀ ਸਾਫ ਨਹੀਂ ਕਹਿੰਦੇ ਵੀ, ਜਾਣੀ ਕਿ ਸੱਤਰ ਪਰਸੈਂਟ ਦੇ ਲਵੇ ਤਵੇ ਬਾਈ ਖਤਮ ਹੀ ਆ, ਸੱਤਰ ਪਰਸੈਂਟ ਦੇ ਲਵੇ ਤਵੇ। ਅਸੀਂ ਲਾਈਵ ਤਾਂ ਹੀ ਹੁੰਦੇ ਹੁੰਦੇ ਆ, ਲਾਈਵ ਸ਼ਾਮ ਨੂੰ ਵੀਰੇ ਤਾਂ ਹੁੰਦੇ ਹੁੰਦੇ ਆ ਕਿ ਕੋਈ ਸਾਡਾ ਦੁੱਧ ਦਾ ਕੰਮ ਆ, ਅਸੀਂ ਦੁੱਧ ਦੱਸਦੇ ਹੁੰਦੇ ਆ ਵੀ ਦੁੱਧ ਅੱਜ ਕੱਲ੍ਹ ਬਹੁਤ ਜਾਲੀ ਆਉਂਦਾ ਵਾ। ਹੁਣ ਸਾਡੇ ਨਾਲ ਨੇ ਬਾਈ ਛਿੰਦਾ ਬਾਈ ਆ ਨਾਲ, ਇਹ ਹੈਗੇ ਨੇ ਬਾਈ ਜੀ ਗਿੱਲ ਹਲਕੇ ਦੇ ਬੁਲਾਰੇ ਆਮ ਆਦਮੀ ਪਾਰਟੀ ਦੇ। ਤੇ ਦੂਜੀ ਗੱਲ, ਮੇਜਰ ਸੰਧੂ ਆ ਕੋਈ ਇੰਗਲੈਂਡ 'ਚ ਬੈਠਾ, ਉਹਨੇ ਇੱਕ ਵੀਡੀਓ ਦੇਖ ਕੇ ਬਹੁਤ ਗਾਲਾਂ ਕੱਢੀਆਂ।
ਗਾਲਾਂ ਵੀ ਗਾਲੀਆਂ ਕੱਢੀਆਂ, ਯਾਨੀ ਕਿ ਆਪਦੇ ਆਪ ਨੂੰ ਕਹਿੰਦਾ ਵੀ ਤੁਸੀਂ ਇਹਨਾਂ ਬੰਦਿਆਂ ਦਾ ਪਤਾ ਕਰੋ। ਬਾਈ ਜੀ ਸਾਡਾ ਹੈਗਾ ਗਿੱਲ ਹਲਕਾ, ਜ਼ਿਲ੍ਹਾ ਲੁਧਿਆਣਾ, ਪਿੰਡ ਡੇਹਲੋਂ ਤੇ ਲਹਿਰਾ, ਜਿਹੜੀ ਮੇਨ ਗੱਲ ਆ, ਛਿੰਦਾ ਲਹਿਰਾ ਨਾਂ ਆ ਬਾਈ ਦਾ, ਠੀਕ ਆ ਨਾ ਛਿੰਦੇ ਬਾਈ ਜੀ?
ਉਹ ਗੱਲ ਇੱਕ ਨਾ ਦੇਖੋ, ਗੱਲ ਇਹ ਆ ਜੀ, ਐਵੇਂ ਭੌਂਕਣ ਦਾ ਫਾਇਦਾ ਨਹੀਂ ਹੈਗਾ।
ਬੋਲੋ ਤੁਸੀਂ ਵੀ। ਹਾਂ, ਥੋੜਾ ਉੱਚੀ।
ਉਹ ਬੰਦੇ ਨੂੰ ਦੁੱਖ ਲੱਗਿਆ ਵੀ ਚਿੱਟਾ ਕਿਉਂ ਬੰਦ ਕਰਾਉਂਦੇ ਆ, ਹੈਂ ਸੀਐਮ ਤੇ ਲੱਗਿਆ ਦੁੱਖ ਉਹਨੂੰ ਵੀ ਕਿਉਂ ਇੰਨਾ ਕੈੜਾ ਕਰਤਾ ਕੰਮ, ਬਈ ਇਹ ਵਿਕਣ ਜਿਹੜੇ ਇਹ ਡੀਲਰ ਨੇ।
ਹਾਂ ਹਾਂ,
ਮੈਂ ਕਹਿੰਦਾ ਉਹ ਸੰਧੂ ਮੇਰਾ, ਮੈਂ ਮਰਜ਼ੀ ਸ਼ਰਤ ਲਾ ਲਵੇ, ਗਰਦਨ ਵਢਾ ਦੂੰ ਮੈਂ। ਡੋਪ ਟੈਸਟ ਉਹਦਾ ਵੀ ਕਰ ਲੈਣ, ਮੇਰਾ ਵੀ ਕਰ ਲੈਣ।
ਉਹ ਇਹੋ ਜਿਹੇ ਬਾਈ
ਜੇ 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 ਮੇਰੇ ਡੋਪ ਟੈਸਟ ਦੇ ਵਿੱਚ ਕੋਈ ਨਸ਼ਾ ਆ ਗਿਆ, ਮੈਂ ਗਰਦਨ ਵਢਾ ਲਾਨਾ ਜੀ, ਧਮਕਾ ਜੀ, ਕਿਉਂ ਇਹ ਸ਼ਾਬਾਸ਼ ਦੇ ਰਹੇ ਨੇ ਭਗਵੰਤ ਮਾਨ ਨੂੰ?
ਉਹ ਸਪਲਾਈ ਬੰਦ ਹੁੰਦੀ ਆ।
ਐਵੇਂ ਭੌਂਕੀ ਜਾਂਦਾ ਖਾ ਕੇ ਚਿੱਟੀ ਡੇਲੀ, ਅੱਖ ਉਹਦੀ ਖੜੀ ਝਮਕੀ ਵੀ ਨਹੀਂ ਅੱਖ ਉਹਨੇ
ਮੇਜਰ ਸੰਧੂ ਦੀ ਅੱਖਾਂ ਐ ਖੜੀ ਆ ਜਿਵੇਂ ਪੂਰਾ ਐਨ ਸਮਾਨ ਖਾਦਾ ਹੋਵੇ।
ਲਾ ਪੂਰੀ ਖਾ ਕੇ ਮਾਲਕ ਸੰਦਰ ਸਾਡੇ ਨਾਲ ਗੱਲਾਂ ਕਰਦਾ ਉਹ। ਲੈ ਦੱਸ ਕਰਾ ਨੂੰ ਕਿ ਆ ਜਾ ਡੋਪ ਟੈਸਟ, ਇੱਥੇ ਬੈਠਾ ਗੱਲਾਂ ਕਰਦਾ।
ਹਾਂ,
ਜੇ ਤੈਨੂੰ ਬਾਹਲਾ ਹੋਆ ਨਾ ਹੈਗਾ, ਉਰੇ ਆ ਕੇ ਗੱਲ ਕਰ। ਐਵੇਂ ਲੋਕਾਂ ਨੂੰ ਭੜਕਾਊ ਭਾਸ਼ਣ ਦੇਈ ਜਾਂਦਾ।
ਮੇਜਰ ਸੰਧੂ
ਦੱਸ ਤੂੰ ਚੰਗਾ ਭਲਾ ਪਤੰਦਰਾ ਪੰਜਾਬ ਲੀਹ ਤੇ ਚੜ ਗਿਆ, ਇਹਨੂੰ ਹੁਣ ਸੁਧਾਰ ਹੋ ਲੈਣ ਦੇ, ਕਿਉਂ ਜਾਂਦਾ ਤੂੰ? ਟਿਕ ਜਾ, ਤੇਰੇ ਇੱਥੇ ਕੁਛ ਨਹੀਂ ਤੇਰਾ ਚੱਲਣਾ ਚਾਰਾ। ਤੈਨੂੰ ਦੁੱਖ ਲੱਗਿਆ ਵੀ ਕਿਉਂ ਚਿੱਟਾ ਬੰਦ ਹੋਇਆ, ਐਵੇਂ ਖਾ ਕੇ ਮਾਰੀ ਜਾਂਦਾ ਤੂੰ, ਐਵੇਂ ਫਾਇਦਾ ਕੋਈ?
ਬਾਈ ਜੀ ਆਪਦੇ ਵੀ ਜਿਹੜਾ ਜਿਹੜਾ ਮੈਸੇਜ ਵੀ ਕੇ ਦੇਖਦਾ, ਇੱਕ ਵਾਰੀ ਕਰਕੇ ਦੱਸਿਓ ਵੀ ਚਿੱਟਾ ਅੱਗੇ ਨੂੰ ਘਟਿਆ ਜ਼ਰੂਰ ਆ। ਇਹ ਨਹੀਂ ਕਹਿੰਦੇ ਵੀ ਆਪਾਂ ਜਮਾਂ ਹੀ ਬੰਦ ਹੋ ਗਿਆ, ਸੱਤਰ ਪੈਂਹਠ ਸੱਤਰ ਪਰਸੈਂਟ ਘਟਿਆ ਵੀਰੇ।
ਉਹ ਯਾਰ ਵੇਚਣ ਵਾਲਿਆਂ ਨੂੰ ਬਿਪਤਾ ਪਈ ਪਈ ਆ, ਘਟਿਆ ਕੀ, ਬਿਪਤਾ ਪਈ ਪਈ ਆ।
ਹਾਂ, ਮੈਂ ਜਿਹੜੇ ਵਿੱਚ ਵਿਵਸਥਾ ਪਈ ਪਈ ਆ ਉਹਨਾਂ ਨੂੰ।
ਸਿੱਧੀ ਗੱਲ, ਸਿੱਧੀ ਗੱਲ ਕਹਾਂਗੇ ਸਾਫ਼ ਬਈ ਭਗਵੰਤ ਮਾਨ ਨੇ ਦਿਲੋਂ ਕੀਤਾ, ਦਿਲੋਂ, ਉੱਪਰੋਂ ਨਹੀਂ, ਅੰਦਰੋਂ, ਅੰਦਰੋਂ ਕੀਤਾ।
ਹਾਂ, ਦਿਲੋਂ ਬਾਈ ਜੀ ਬਹੁਤ ਫਰਕ ਪਿਆ ਹੋਇਆ ਵਾ।
ਹਾਂ, ਇਹ ਸਾਰੀ ਦੁਨੀਆ ਨੂੰ ਪਤਾ, ਇਹ ਵਿਰੋਧੀਆਂ ਨੂੰ ਵੀ ਪਤਾ ਬਈ ਇੱਥੋਂ ਚੱਲਿਆ ਉਹ, ਇੱਥੋਂ ਬੱਬਰ ਸ਼ੇਰ ਉਹ ਚੱਲਿਆ ਦਿਲੋਂ।
ਪਹਿਲਾਂ ਬਾਈ ਪਹਿਲਾਂ ਬੰਦਾ ਚਿੱਟਾ ਲੈ ਕੇ ਆਮ ਫਿਰਦਾ ਹੁੰਦਾ ਸੀ, ਹੁਣ ਤਾਂ ਬਾਈ ਜੀ ਅਗਲਾ ਲੁਕਦਾ ਫਿਰਦਾ ਵਾ।
ਹਾਂ ਹਾਂ
ਜਦੋਂ ਘਰ ਨੂੰ ਪੰਜਾ ਪੈਂਦਾ ਨਾ ਚਿੱਟੇ ਵਾਲਿਆਂ ਦੇ, ਫੇਰ ਪਤਾ ਲੱਗਦਾ ਬਾਈ ਜੀ।
ਹਾਂ,
ਅੱਗੇ ਨੂੰ ਬਹੁਤ ਜ਼ਿਆਦਾ ਫਰਕ ਪਿਆ ਵਾ। ਤੇ ਵੀਰ ਬਣ ਕੇ ਸਹੀ ਰਿਸਪੌਂਸ ਦਿਆ ਕਰੋ, ਗਲਤ ਨਾ ਵੀਰ ਬਣ ਕੇ ਦਿਆ ਕਰੋ, ਕਿਉਂਕਿ ਸਾਨੂੰ ਪਤਾ ਯਾਰ ਅਸੀਂ ਇੱਕ ਤਾਂ ਇਹ ਨਹੀਂ ਹੈਗਾ ਵੀ ਪਾਰਟੀ ਦੇ ਮੈਂਬਰ ਆ, ਪਰ ਸਾਨੂੰ ਪਤਾ ਵੀਰੇ ਚਿੱਟਾ ਘਟਿਆ ਜ਼ਰੂਰ ਆ।
ਜਿਹੜੀ ਇਹ ਮੁਹਿੰਮ ਚਲਾਈ ਆ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ ਮੁਹਿੰਮ ਜਿਹੜੀ, ਇਹ ਇੱਥੋਂ ਦਿਲੋਂ ਚਲਾਈ ਆ, ਸੱਚੇ ਦਿਲੋਂ ਚੱਲਿਆ ਹੋਇਆ।
ਹੂੰ ਹੂੰ
ਦੂਜੇ ਤਾਂ ਐਵੇਂ ਮਾਰੀ ਜਾਂਦੇ ਸੀ, ਅਸੀਂ ਐ ਕਰ ਦਿਆਂਗੇ, ਅਸੀਂ ਜੋ ਕਰ ਦਿਆਂਗੇ। ਥੱਲੇ ਜੀ ਟੇਬਲਾਂ ਦੇ ਚਿੱਟਾ ਵਿਕਦਾ ਸੀ, ਉੱਤੇ ਕੁਰਸੀਆਂ ਤੇ ਬੈਠੇ ਬੋਲੀ ਜਾਂਦੇ ਹੁੰਦੇ ਸੀਗੇ, ਅਸੀਂ ਨਸ਼ਿਆਂ ਦੇ ਖਿਲਾਫ ਐ ਕੀਤਾ ਸੀ, ਉਹ ਕੀਤਾ, ਇੰਨੇ ਪਰਚੇ ਦਰਜ ਕਰਤੇ, ਉਹ ਕਰਤੇ।
ਹਾਂ,
ਉਹ ਜੇ ਕੋਈ ਗੱਲ ਇਹ ਆ ਵੀ ਆ ਤਾਂ ਬੱਬਰ ਸ਼ੇਰ ਫੜ ਕੇ ਢਾਏ ਨੇ ਉਹਨਾਂ ਨੇ, ਤਾਂ ਐਵੇਂ ਇੱਕ ਅੱਧਾ ਫੜਿਆ ਵਿਚਾਰਾ ਖਾਣ ਵਾਲਾ, ਚੱਕ ਕੇ ਬੰਦ ਕਰਤਾ, ਪਰਚੇ ਦਰਜ ਕਰਕੇ ਕਹੇ ਹਾਂ ਜੀ ਬੱਲੇ ਬੱਲੇ, ਅਸੀਂ ਜੀ ਨਸ਼ਿਆਂ ਦੇ ਖਿਲਾਫ ਕੁਛ ਵੀ ਨਹੀਂ ਕੀਤਾ, ਕਰੇ ਹੀ ਨਹੀਂ ਕੁਛ, ਨਸ਼ੇ ਵੇਚੇ ਨੇ ਯਾਰ।
ਬਾਕੀ ਕਾਂਗਰਸ ਵਾਲੇ, ਬੀਜੇਪੀ ਵਾਲੇ, ਇਹ ਬਾਈ ਜੀ ਪਹਿਲਾਂ ਕਹਿੰਦੇ ਸੀ ਵੀ ਤੁਸੀਂ ਮਗਰਮੱਛ ਨਹੀਂ ਚੱਕਦੇ, ਮਗਰਮੱਛ ਨਹੀਂ ਚੱਕਦੇ। ਜਦੋਂ ਭਗਵੰਤ ਮਾਨ ਨੇ ਮਗਰਮੱਛ ਦਾ ਸਾਰਾ ਕੁਝ ਹੀ ਚੱਕ ਲਿਆ, ਹੁਣ ਇਹ ਉਹਦੀ ਹਮਾਇਤ ਕਰਦੇ ਫਿਰਦੇ ਨੇ ਕਾਂਗਰਸ ਅਕਾਲੀ ਵਾਲੇ।
ਕਹਿੰਦੇ ਕਹਿੰਦੇ ਗਰੀਬਾਂ ਦੇ ਢਾਉਂਦਾ, ਵੱਡਿਆਂ ਦੇ ਘਰ ਢਾਹ ਕੇ ਦੇਖੇ ਹੈ।
ਹੁਣ ਵੱਡੇ ਦਾ ਘਰ ਢਾਹ ਤਾ, ਹੁਣ ਇਹਨਾਂ ਨੂੰ ਵਿਵਸਥਾ ਪਈ ਪਈ ਆ।
ਉਹ ਮੈਂ ਤਾਂ ਮੈਂ ਤਾਂ ਕਹਿੰਦਾ ਛੱਪਰ ਨੂੰ ਪੀਲਾ ਪੰਜਾ ਪਿਆ ਦੇਖਿਆ ਨਹੀਂ, ਸਾਰੇ ਲੈਂਟਰਾਂ ਨੂੰ ਪਿਆ ਦੇਖਿਆ ਪੀਲਾ ਪੰਜਾ ਹੈ।
ਹਾਂ, ਬਲੈਕ ਚੱਲਦੀ ਆ ਪੀਲੇ ਪੰਜੇ ਦੀ ਬਾਈ।
ਹਾਂ, ਅੱਜ ਕੱਲ ਗੱਲ ਸੁਣੋ ਮੇਰੀ, ਉਹ ਵਿਚਾਰੇ ਦੂਜਿਆਂ ਦੇ ਦੂਜਿਆਂ ਦੇ ਘਰ ਗਲੇ ਪਏ ਨੇ ਹੈ, ਗੇਟ ਧੱਕਾ ਉਹਨੇ ਧੱਕਾ ਮਾਰਦੇ ਡਿੱਗਦੇ ਜਿਹੜੇ ਇਹਨਾਂ ਨੇ ਖਾਣ ਲਾਤੇ।
ਹਾਂ ਹਾਂ,
ਇਹਨਾਂ ਦੇ ਟਾਈਲਾਂ ਚਮਕਦੀਆਂ ਨੇ, ਐਨ ਸੀਮੈਂਟ ਪੂਰਾ ਐ, ਮਸਾਂ ਪੰਜੇ ਬੱਸ ਕਰਾਈ ਪਈ ਆ ਉਹਦੀ, ਜੇਸੀਬੀ ਦੀ ਬੱਸ ਕਰਾਈ ਪਈ ਆ, ਮਸਾਂ ਪੰਜੇ ਦਾ ਘਾਟਾ ਤੇ ਅਜੇ ਕਹਿੰਦੇ ਗਰੀਬ ਨੇ। ਦੱਸੋ ਕਿਹੜੇ ਗਰੀਬ ਨੇ, ਮੈਨੂੰ ਦਿਖਾਓ।
ਇਹ
ਹਰੇਕ ਦਾ ਲੈਂਟਰ ਵਾਲਾ ਢਾਇਆ।
ਬਾਈ ਜੀ ਇਹ ਗੱਲ ਪੱਕੀ ਮੰਨਣ ਵਾਲੀ ਆ, ਅੱਗੇ ਨੂੰ ਚਿੱਟੇ ਦਾ ਬਹੁਤ ਫਰਕ ਪਿਆ। ਹਜੇ ਤਿੰਨ ਮਹੀਨੇ ਚਾਰ ਮਹੀਨੇ ਹੋਇਆ ਕੰਮ ਸਟਾਰਟ ਹੋਏ ਨੂੰ, ਇਹ ਵੀਰ ਬਣ ਕੇ ਮੁੱਕਰੋ ਨਾ, ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਕੰਮ ਸਟਾਰਟ ਕੀਤਾ ਹੋਇਆ ਚਿੱਟੇ ਬੰਦ ਕਰਨ ਦਾ। ਹੁਣ ਵੀਰੇ ਜਿੱਥੇ ਜਿੱਥੇ ਵੀ ਅਸੀਂ ਜਾਂਦੇ ਆ ਜਾਂ ਅਸੀਂ ਫਿਰਦੇ ਆ ਨਾ, ਸਾਨੂੰ ਪਤਾ ਲੱਗਦਾ ਵਾ ਵੀ ਚਿੱਟਾ ਬੰਦ ਆ। ਉਹ ਇੱਧਰੋਂ ਚੜ੍ਹਦਾ ਨਹੀਂ, ਉੱਥੇ ਸਿੱਧਾ ਹੀ ਨਿਕਲ ਜਾਣੇ ਪੁਲ, ਕਿੱਥੇ ਜਾਮ 'ਚ ਫਸ ਗਏ ਤੁਸੀਂ, ਇੱਧਰੋਂ ਮਾਰੋ, ਉੱਥੋਂ ਕੱਟ ਲਾਂਗੇ ਉਹਦੇ ਉੱਥੋਂ। ਹਾਂ, ਸਾਨੂੰ ਪਤਾ ਬਾਈ ਜੀ ਕਿੱਥੇ ਕਿੱਥੇ ਚਿੱਟਾ ਸੀਗਾ, ਕਿੱਥੇ ਕਿੱਥੇ ਵਿਕਦਾ ਸੀ, ਸਾਨੂੰ ਐਨ ਪੂਰਾ, ਕਿਉਂਕਿ ਨੌਜਵਾਨ ਮੁੰਡੇ ਆ ਬਾਈ ਜੀ ਅਸੀਂ। ਤੇ ਆਹ ਬਾਈ ਸਰਦਾਰ ਸਿੰਦਾ ਬਾਈ ਵੀ, ਇਹ ਵੀ ਪੂਰੇ ਹੰਡੇ ਹੋਏ ਨੇ ਉੱਥੇ ਵੀਰੇ। ਇਸ ਟਾਈਮ ਕਾਂ ਬੋਲਦੇ ਆ ਕਾਂ, ਇੰਨਾ ਬੁਰਾ ਹਾਲ ਹੋਇਆ। ਬਾਕੀ ਵੀਰੇ ਚਿੱਟੇ ਵਾਲੇ ਤਾਂ ਛੱਡ ਕੇ ਭੱਜੇ ਹੋਏ ਨੇ, ਐਵੇਂ ਰੌਲਾ ਪਾਈ ਜਾਂਦੇ ਨੇ ਵਿਕਦਾ ਇੱਥੇ ਵਿਕਦਾ। ਜਦੋਂ ਇਹਨਾਂ ਦਾ ਮੇਨ ਬੰਦਾ ਹੀ ਜੇਲ੍ਹ ਦੇ ਵਿੱਚ ਆ, ਥਾਣੇ ਦੇ ਵਿੱਚ ਆ, ਉਹਨਾਂ ਨੂੰ ਲੋਕਾਂ ਨੇ ਵੇਚ ਕੇ ਕੀ ਕਰਨਾ ਹੋਰ ਨੇ, ਕਿਉਂ ਬਾਈ?
ਉਹ ਯਾਰ ਅਸੀਂ ਇਹ ਨਹੀਂ ਕਹਿੰਦੇ ਵੀ ਚਿੱਟਾ, ਗੱਲ ਇਹ ਆ ਇਹਨਾਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ।
ਹਾਂ, ਰੱਜ ਕੇ
ਪੰਜਾਬ ਦਾ ਜਿਹੜਾ ਯੂਥ ਆ ਨਸ਼ਿਆਂ 'ਚ ਲਾ ਕੇ ਇਹਨੂੰ ਬਹੁਤ ਜ਼ਿਆਦਾ ਬੇੜਾ ਗਰਕ ਪੰਜਾਬ ਦਾ ਇਹਨਾਂ ਨੇ ਜਿਹੜਾ ਘਾਣ ਕੀਤਾ। ਦੇਖੋ ਜਿਹੜੇ ਮਾਵਾਂ ਦੇ ਪੁੱਤ ਤੁਰ ਗਏ, ਉਹ ਮਾਵਾਂ ਨੂੰ ਪੁੱਛੋ।
ਪਹਿਲਾਂ ਤਾਂ ਬਾਹਰ ਤੁਰ ਗਏ ਬਾਈ ਜੀ ਅੱਧੇ ਨੌਜਵਾਨ, ਫੇਰ
ਹਾਂ, ਤੇਰਾਂ ਤੇਰਾਂ ਸਾਲ ਬਾਅਦ ਵਿਆਹ ਹੋਏ ਤੋਂ ਤੇਰਾਂ ਤੇਰਾਂ ਸਾਲ ਹੋ ਗਏ ਵਿਆਹ ਹੋਇਆਂ ਨੂੰ, ਮੁੰਡੇ ਮਰੇ ਨੇ ਜਿਨ੍ਹਾਂ ਦੇ ਕੋਈ ਔਲਾਦ ਨਹੀਂ ਹੋਈ, ਕੋਈ ਬੱਚਾ ਨਹੀਂ ਹੋਇਆ, ਤੇ ਉਹ ਵੀ ਚਿੱਟੇ ਦੀ ਭੇਟ ਚੜੇ ਨੇ।
ਜਵਾਕ ਹੋਇਆ। ਹੂੰ ਹੂੰ
ਇਹੋ ਜਿਹੇ ਕੇਸ ਬਹੁਤ। ਅੱਜ ਦੇਖੋ ਜਿਹੜਾ ਅੱਜ ਤੱਕ ਕਿੰਨੇ ਮੁੱਖ ਮੰਤਰੀ ਆ ਗਏ, ਜਿਹੜੇ ਭਗਵੰਤ ਮਾਨ ਜੀ ਜੋ ਕਰ ਗਏ ਨਾ ਕਿਸੇ ਨੇ ਕਰਨਾ, ਨਾ ਕਿਸੇ ਨੇ ਕੀਤਾ, ਨਾ ਕੀਤਾ ਨਾ ਕਰਨਾ ਜੋ ਉਹਨਾਂ ਨੇ ਕਰਤਾ।
ਹੂੰ ਕਰ ਹੋਣਾ ਨਾ ਕੀਤਾ ਕਿਸੇ ਨੇ। ਚੈਨਲ subscribe ਕਰ ਦਿਆ ਕਰੋ ਵੀਰ ਬਣ ਕੇ।
ਐਵੇਂ ਵਿਰੋਧੀ ਭੌਂਕੀ ਜਾਂਦੇ ਨੇ। ਮੈਂ ਤਾਂ ਇਹੀ ਕਹੂੰਗਾ ਵੀ ਬੱਬਰ ਸ਼ੇਰਾ ਦੱਬੀ ਚੱਲ, ਦੱਬੀ ਚੱਲ, ਦਿਲੋਂ ਸੱਚੇ ਦਿਲੋਂ ਚੱਲਿਆ, ਜਿਹਦੀ ਨੀਤ ਸਾਫ਼ ਆ ਉਹਨੂੰ ਕੋਈ ਨਹੀਂ ਛੱਡ ਸਕਦਾ।
ਹਾਂ, ਕੋਈ ਨਹੀਂ ਛੱਡ ਸਕਦਾ ਵੀਰੇ ਚੈਨਲ।
ਸੱਚੇ ਬੰਦੇ ਨੂੰ ਕੋਈ ਨਹੀਂ ਛੱਡ ਸਕਦਾ। ਹੰਭ ਲਵੇ, ਸੱਚਾਈ ਤੇ ਚੱਲ। ਆ ਜਿਵੇਂ ਚੱਲਿਆ ਹੋਇਆ ਬੱਬਰ ਸ਼ੇਰ, ਇੱਕ ਰੁਪਈਏ ਦਾ ਰਫਾਦਾਰ ਨਹੀਂ ਕੋਈ, ਉਹ ਇਹਨਾਂ ਤੋਂ ਹੰਭ ਹਟੇ, ਹੰਭ ਕੇ ਖੜੇ ਨੇ, ਇੱਕ ਰੁਪਈਏ ਦੀ ਕੋਈ ਕਰਪਸ਼ਨ ਨਹੀਂ ਨਿਕਲੀ ਭਗਵੰਤ ਮਾਨ ਕੋਲੋਂ।
ਚੈਨਲ ਵੀਰੇ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਵ ਹੁੰਦੇ ਰਹਾਂਗੇ ਮੇਰਾ ਵੀਰ ਬਣ ਕੇ।
ਦੱਬੀ ਚੱਲ, ਇਹ ਬਹੁਤ ਕੁਝ ਭੌਂਕਣਗੇ। ਸੱਚੇ ਦਿਲੋਂ ਚੱਲਿਆ, ਰੱਬ ਤੇਰੇ ਨਾਲ ਆ, ਪਬਲਿਕ ਤੇਰੇ ਨਾਲ ਆ, ਜਿਹਦੇ ਨਾਲ ਪਬਲਿਕ ਤੇ ਰੱਬ, ਸੰਗਤ ਤੇ ਰੱਬ ਇੱਕੋ ਹੀ ਚੀਜ਼ ਆ।
ਹਾਂ ਹਾਂ, ਚੈਨਲ ਵੀਰੇ ਸਬਸਕ੍ਰਾਈਬ ਕਰ ਦਿਓ ਮੇਰਾ ਵੀਰ ਬਣ ਕੇ।
ਮੈਂ ਤਾਂ ਇਹੀ ਕਹੂੰਗਾ ਬਈ ਇਹੋ ਜਿਹੇ ਸੂਰਮੇ ਬਹੁਤ ਘੱਟ ਦੁਨੀਆ ਚ ਆਉਂਦੇ ਆ।
ਹੁਣ ਤੁਹਾਨੂੰ ਰਿਵਿਊ ਦਵਾਇਆ ਕਰਾਂਗੇ ਬਾਈ ਜੀ, ਇੱਥੇ ਆਹ ਚੀਜ਼ ਆ, ਇੱਥੇ ਆਹ ਚੀਜ਼ ਆ।
ਹਾਂ
ਚੈਨਲ ਸਬਸਕ੍ਰਾਈਬ ਮੇਰਾ ਵੀਰ ਬਣ ਕੇ ਜਰੂਰ ਕਰ ਦਿਆ ਕਰੋ।
ਹਾਂ।
ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।